ਪੰਜਾਬ ਯੂਨੀਵਰਸਿਟੀ ਦੀਆਂ ਜ਼ਿਆਦਾਤਰ ਸਟੂਡੈਂਟ ਪਾਰਟੀਆਂ ਐਫੀਡੇਵਿਟ ਦੇ ਮੁੱਦੇ ਤੇ ਇਕਜੁੱਟ ਹੋ ਗਈਆਂ ਨੇ। ਸਾਰੀਆਂ ਪਾਰਟੀਆਂ ਪੰਜਾਬ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੂੰ ਘੇਰ ਰਹੀਆਂ ਨੇ। ਐਫੀਡੇਵਿਟ ਮੁੱਦੇ ਤੇ ਸ਼ੁਰੂ ਕੀਤਾ ਗਿਆ ਪ੍ਰਦਰਸ਼ਨ ਨੂੰ ਸੈਨੇਟ ਤੇ ਸਿੰਡੀਕੇਟ ਨੂੰ ਬਰਖਾਸਤ ਕਰਨ ਦੇ ਨੋਟੀਫਿਕੇਸ਼ਨ ਨੇ ਹੋਰ ਗਰਮਾ ਦਿੱਤਾ ਹੈ। ਸੈਨੇਟ ਤੇ ਸਿੰਡੀਕੇਟ ਮੁੱਦੇ ਤੇ ਰਾਜਨੀਤਿਕ ਪਾਰਟੀਆਂ ਦਾ ਸਮਰਥਨ ਵੀ ਸਟੂਡੈਂਟਸ ਨੂੰ ਮਿਲਿਆ ਹੈ। ਪੰਜਾਬ ਯੂਨੀਵਰਸਿਟੀ ਵੱਲੋਂ ਇਸ ਸਾਲ ਦਾਖਲਾ ਲੈਣ ਵਾਲੇ ਸਟੂਡੈਂਟਸ ਨੂੰ ਐਫੀਡੇਵਿਟ ਦੇਣ ਲਈ ਕਿਹਾ ਗਿਆ ਸੀ, ਜਿਸ ਤੇ ਵਿਵਾਦ ਸ਼ੁਰੂ ਹੋ ਗਿਆ। ਹੁਣ ਸਟੂਡੈਂਟਸ ਦੇ ਪ੍ਰਦਰਸ਼ਨ ਤੋਂ ਬਾਅਦ ਪ੍ਰਸ਼ਾਸਨ ਬੈਕਫੁੱਟ ਤੇ ਹੈ। ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਐਫੀਡੇਵਿਟ ਦਾ ਹੁਕਮ ਪ੍ਰਸ਼ਾਸਨ ਵਾਪਸ ਲੈਣ ਲਈ ਤਿਆਰ ਨਹੀਂ ਹੈ, ਪਰ ਇਸ ਦੀਆਂ ਸ਼ਰਤਾਂ 'ਚ ਬਦਲਾਅ ਕਰਨ ਲਈ ਸਹਿਮਤ ਹੋ ਗਿਆ। ਦੂਜੇ ਪਾਸੇ ਸਟੂਡੈਂਟਸ ਇਸ ਨੂੰ ਪੂਰੀ ਤਰ੍ਹਾਂ ਰੱਦ ਕਰਵਾਉਣ ਦੀ ਮੰਗ ਤੇ ਅੜੇ ਨੇ। ਆਉਣ ਵਾਲੇ ਦਿਨਾਂ 'ਚ ਕੋਈ ਹੱਲ ਨਿਕਲ ਸਕਦਾ ਹੈ, ਕਿਉਂਕਿ ਯੂਨੀਵਰਸਿਟੀ ਪ੍ਰਸ਼ਾਸਨ ਇਸ ਨੂੰ ਲੈ ਕੇ ਚਿੰਤਿਤ ਨਜ਼ਰ ਆ ਰਿਹਾ ਹੈ। ਯੂਨੀਵਰਸਿਟੀ ਦੇ ਇੰਸਟੀਚਿਊਟ ਆਫ ਲੀਗਲ ਸਟੱਡੀਜ਼ ਵਿਭਾਗ ਦੇ ਸਟੂਡੈਂਟ ਅਭਿਸ਼ੇਕ ਡਾਗਰ ਪਿਛਲੇ 4 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ। ਉੱਥੇ ਸਟੂਡੈਂਟ ਸੈਨੇਟ ਤੇ ਸੇਵ PU ਦੇ ਪੋਸਟਰ ਲਗਾ ਰਹੇ ਨੇ। ਸਟੂਡੈਂਟਸ ਨੂੰ ਮਿਲਣ ਲਈ ਪੰਜਾਬ ਤੇ ਹਰਿਆਣਾ ਦੇ ਕਈ ਆਗੂ ਵੀ ਪਹੁੰਚੇ ਨੇ। ਇਸ ਤੋਂ ਪਹਿਲਾਂ ਸਾਂਸਦ ਮਨੀਸ਼ ਤਿਵਾੜੀ, ਮਾਲਵਿੰਦਰ ਸਿੰਘ ਕੰਗ, ਸਰਬਜੀਤ ਸਿੰਘ ਖਾਲਸਾ ਤੇ ਦਪਿੰਦਰ ਹੁੱਡਾ ਦੇ ਇਲਾਵਾ ਆਗੂ ਪ੍ਰੇਮ ਸਿੰਘ ਚੰਦੂਮਾਜਰਾ ਸਟੂਡੈਂਟਸ ਨੂੰ ਮਿਲ ਚੁੱਕੇ ਨੇ। ਪੁਲਿਸ ਤੇ ਵੀ ਦਬਾਅ ਹੈ ਕਿ ਇਸ ਮਰਨ ਵਰਤ ਨੂੰ ਜਲਦੀ ਤੋਂ ਜਲਦੀ ਖਤਮ ਕਰਵਾਇਆ ਜਾਵੇ। ਇਸ ਨੂੰ ਲੈ ਕੇ ਸਟੂਡੈਂਟਸ ਤੇ ਪੁਲਿਸ ਵਿਚਕਾਰ ਝੜਪ ਵੀ ਹੋ ਚੁੱਕੀ ਹੈ। ਪੰਜਾਬ ਯੂਨੀਵਰਸਿਟੀ ਨੇ ਹੁਕਮ ਦਿੱਤਾ ਹੈ ਕਿ ਦਾਖਲਾ ਲੈਣ ਵਾਲੇ ਸਟੂਡੈਂਟਸ ਨੂੰ ਐਫੀਡੇਵਿਟ ਦੇਣਾ ਹੋਵੇਗਾ, ਜਿਸ 'ਚ ਕਈ ਤਰ੍ਹਾਂ ਦੀਆਂ ਸ਼ਰਤਾਂ ਦਿੱਤੀਆਂ ਗਈਆਂ ਨੇ। ਇਸ 'ਚ ਯੂਨੀਵਰਸਿਟੀ ਦੇ ਅੰਦਰ ਕਿਸੇ ਵੀ ਤਰ੍ਹਾਂ ਦੇ ਪ੍ਰਦਰਸ਼ਨ 'ਚ ਹਿੱਸਾ ਨਾ ਲੈਣ ਤੇ ਕਿਸੇ ਵੀ ਤਰ੍ਹਾਂ ਦੇ ਕ੍ਰਿਮੀਨਲ ਕੇਸ ਨਾ ਹੋਣ ਵਰਗੀਆਂ ਮੰਗਾਂ ਨੇ। ਸਟੂਡੈਂਟਸ ਦਾ ਕਹਿਣਾ ਹੈ ਕਿ ਇਹ ਸ਼ਰਤਾਂ ਲੋਕਤੰਤਰ ਦੇ ਅਧਿਕਾਰ ਨੂੰ ਕੁਚਲਣ ਦਾ ਕੰਮ ਕਰਨਗੀਆਂ। ਇਸ ਤੋਂ ਇਲਾਵਾ ਕੇਂਦਰ ਦੇ ਵੱਲੋਂ ਜੋ ਸੈਨੇਟ ਤੇ ਸਿੰਡੀਕੇਟ ਨੂੰ ਲੈ ਕੇ ਫਰਮਾਨ ਜਾਰੀ ਹੋਇਆ ਸੀ, ਉਸ ਨੂੰ ਲੈ ਕੇ ਵੀ ਵਿਰੋਧ ਤੇਜ਼ ਹੋਇਆ। ਪੱਕਾ ਧਰਨਾ ਜੋ ਹੈ ਵਿਦਿਆਰਥੀਆਂ ਦੇ ਵੱਲੋਂ ਲਗਾਇਆ ਗਿਆ। ਇਸ ਮੌਕੇ ਅਮਿਤੋਜ ਮਾਨ ਜਦੋਂ ਮੌਕੇ ਤੇ ਪਹੁੰਚੇ ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੇ ਵਿਦਿਆਰਥੀਆਂ ਨੇ ਵੀ ਕੀ ਕੁਝ ਕਿਹਾ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਪਰ ਬਦਕਿਸਮਤੀ ਨਾਲ ਸਰਕਾਰ ਦੇ ਧੱਕੇ ਨਾਲ ਜਾਂ ਵੀਸੀਆਂ ਨਾਲ ਜਾਂ ਜਿੰਨੇ ਵੀ ਹੋਰ ਐਡਮਿਨਿਸਟ੍ਰੇਟਰ ਨੇ ਸੈਂਟਰ ਦੇ ਲੈਵਲ ਤੇ, ਇਹ ਧੱਕਾ ਕਰ ਰਹੇ ਨੇ ਤੇ ਅਸੀਂ ਬੈਠੇ ਆ। ਪਰ ਪਹਿਲੀ ਵਿਕਟ ਜਾਂ ਪਹਿਲੀ ਲੜਾਈ ਅਸੀਂ ਜਿੱਤ ਚੁੱਕੇ ਆ। ਕਿਵੇਂ? ਅਭਿਸ਼ੇਕ ਬੈਠਾ ਹੋਇਆ ਉਧਰ ਆਮਰਨ ਅਨਸ਼ਨ ਜਾਂ ਕਹਿ ਲਓ ਮਰਨ ਵਰਤ ਤੇ, ਔਰ ਇਹ ਪਹਿਲੀ ਗੱਲ ਮੰਨਣ ਨੂੰ ਰਾਜੀ ਹੋ ਗਏ ਨੇ ਕਿ ਤੁਸੀਂ ਐਫੀਡੇਵਿਟ ਅਸੀਂ ਵਿਡਰਾਅ ਕਰ ਲੈਂਦੇ ਹਾਂ। ਇਹ ਗੱਲ ਮੰਨਣ ਨੂੰ ਤਿਆਰ ਹੋ ਗਏ, ਪਰ ਉਹ ਚ ਇੱਕ ਟੈਕਨੀਕਲ ਹਿੱਚ ਪਾਈ ਇਹਨਾਂ ਨੇ। ਉਹ ਹਿੱਚ ਕੀ ਪਾਈ ਬੇਟਾ, ਤੁਸੀਂ ਦੱਸੋ।
ਸਰ, ਜਦੋਂ ਸਵੇਰੇ ਇਹਨਾਂ ਨੇ ਕਿਹਾ ਵੀ ਅਸੀਂ ਐਫੀਡੇਵਿਟ ਵਿਡਰਾਅ ਕਰ ਲੈਣਾ ਹੈ, ਤੇ ਜਿਹੜਾ ਡਰਾਫਟ ਬਣਿਆ ਸੀ ਉਹਦੇ ਵਿੱਚ ਸੀਗਾ ਕਿ ਯੂਨੀਵਰਸਿਟੀ ਆਪਣਾ ਐਫੀਡੇਵਿਟ ਵਿਡਰਾਅ ਕਰੇਗੀ ਤੇ ਉਸ ਤੋਂ ਬਾਅਦ ਜਿਹੜੇ ਸਾਡੇ ਪਟੀਸ਼ਨਰ ਨੇ ਅਰਚਿਤ ਗਰਗ, ਉਹ ਹਾਈ ਕੋਰਟ ਚੋਂ ਆਪਣਾ ਕੇਸ ਵਾਪਸ ਲੈ ਲੈਣਗੇ। ਇਸੇ ਮਾਮਲੇ ਤੇ ਹੀ ਸਾਰੀ ਕਾਉਂਸਲ, ਸਾਰੀ ਸਟੂਡੈਂਟ ਆਰਗੇਨਾਈਜੇਸ਼ਨ ਤੇ ਸਾਰੇ ਸਟੂਡੈਂਟਸ ਨੇ ਅਗਰੀ ਕੀਤਾ ਸੀ। ਪਰ ਜਦੋਂ ਮੀਟਿੰਗ ਤੋਂ ਬਾਅਦ ਜਿਹੜਾ ਫਾਈਨਲ ਡਰਾਫਟ ਤਿਆਰ ਕੀਤਾ ਗਿਆ, ਉਹਦੇ ਵਿੱਚ ਚੇਂਜਸ ਕਰ ਦਿੱਤੀਆਂ ਗਈਆਂ। ਉਹਦੇ ਵਿੱਚ ਪਹਿਲੀ ਕੰਡੀਸ਼ਨ ਚੇਂਜ ਕਰਕੇ ਆਹ ਰੱਖ ਦਿੱਤੀ ਗਈ ਕਿ ਪਹਿਲਾਂ ਤੁਸੀਂ ਕੇਸ ਵਾਪਸ ਲਓ, ਉਸ ਤੋਂ ਬਾਅਦ ਅਸੀਂ ਐਫੀਡੇਵਿਟ ਵਿਡਰਾਅ ਕਰਾਂਗੇ।
ਹੁਣ ਇੱਕ ਗੱਲ ਹੋਰ ਵੇਖਿਓ ਜੀ, ਇਹ ਚਿਹਰੇ ਤੁਹਾਨੂੰ ਮਾੜਾ ਜਿਹਾ ਵਿਖਾਈ ਜਰਾ ਇੱਧਰ ਨੂੰ ਘੁਮਾ ਕੇ। ਇਹ ਬੇਟੀ ਲਾਰੈਂਸ ਬਿਸ਼ਨੋਈ ਕਿਹੜੇ ਪਾਸਿਓਂ ਲੱਗਦੀ ਹੈ? ਆ ਸਾਰੀਆਂ ਚਾਰ ਗੁੱਡੀਆਂ ਆ ਬੈਠੀ, ਤੂੰ ਤਾਂ ਨੀ ਲੱਗਦਾ ਪਤੰਦਰ ਦਾੜੀ ਹੈ, ਕੋਈ ਲੱਗਦਾ ਹੈ? ਇਹਨਾਂ ਨੂੰ ਕਿਹਾ ਜਾ ਰਿਹਾ ਹੈ। ਮੈਂ ਇਹ ਤਾਂ ਕਿਹਾ, ਇਹੋ ਜਿਹੀਆਂ ਜ਼ਹੀਨ ਬੱਚੀਆਂ, ਪਿਆਰੀਆਂ ਬੱਚੀਆਂ ਜਾਂ ਸਾਡੇ ਸਾਰੇ ਸਟੂਡੈਂਟਸ ਜਿਨ੍ਹਾਂ ਕੋਲ ਅਸੀਂ ਪਹਿਲਾਂ ਬੈਠੇ ਸੀ ਹੈ, ਇਹਦਾ ਮਤਲਬ ਫਿਰ ਇਹ ਤਾਂ ਹੋ ਹੀ ਨਹੀਂ ਸਕਦੇ, ਇਹ ਤਾਂ ਸਟੇਟ ਨਾਲ ਲੜ ਰਹੇ ਨੇ।
ਕਿਸਾਨ ਸਾਰੇ
ਇਹ ਬੱਚੀ ਨੇ
ਕਿਸਾਨ ਅੱਤਵਾਦੀ ਨੇ ਜੀ, ਤੇ ਆਪਾਂ ਲਾਰੈਂਸ ਬਿਸ਼ਨੋਈ ਹੋ ਗਏ ਆ।
ਅਸੀਂ ਲਾਰੈਂਸ ਬਿਸ਼ਨੋਈ।
ਆਹ ਸੁਣਨ ਵਾਲੀ ਗੱਲ ਹੈ ਕਿ ਕਿਸਾਨ ਅੱਤਵਾਦੀ ਨੇ, ਮਾਓਵਾਦੀ ਨੇ, ਪਤਾ ਨਹੀਂ ਕਿਹੜੇ ਕਿਹੜੇ ਵਾਦੀ ਨੇ, ਤੇ ਇਹ ਬੱਚੀਆਂ ਤੇ ਆ ਸਾਰੇ ਸਟੂਡੈਂਟ, ਇਹ ਸਾਰੇ ਇਹ ਲਾਰੈਂਸ ਬਿਸ਼ਨੋਈ ਨੇ।
ਮਾੜੇ ਬਣਾਏ।
ਆਹ ਬਹੁਤ ਸੋਹਣੀ ਗੱਲ ਆਲਰੇਡੀ ਇਹਨਾਂ ਨੇ ਕਹਿਤੀ ਕਿ ਇਹਨਾਂ ਨੂੰ ਬਣਾਉਂਦਾ ਕੌਣ, ਉਹ ਤਾਂ ਤੁਸੀਂ ਹੋ ਬਣਾਉਣ ਵਾਲੇ। ਪਰ ਮੈਂ ਗੱਲ ਇਹ ਕਰ ਰਿਹਾ ਕਿ ਜ਼ਹੀਨ ਮੈਂ ਕਿਉਂ ਕਹਿ ਰਿਹਾ, ਉਹਨੇ ਬੱਚੀ ਨੇ ਇੱਕ ਬੜੀ ਬੇਟਾ ਨਾਂ ਕੀ ਤੇਰਾ? ਸਾਰਾ। ਸਾਰਾ ਨੇ ਬਹੁਤ ਸੋਹਣੀ ਗੱਲ ਇੱਕ ਕਹੀ ਸੀ ਹੁਣੇ ਕਿ ਇਹ ਕੀ ਕਹਿ ਰਹੇ ਨੇ ਕਿ ਜਿਨ੍ਹਾਂ ਦੇ ਖਿਲਾਫ ਤੁਸੀਂ ਕਹਿਣਾ ਕਿ ਤੁਸੀਂ ਸਾਡੇ ਨਾਲ ਧੱਕਾ ਕਰ ਰਹੇ ਹੋ, ਉਹਨਾਂ ਤੋਂ ਹੀ ਪਰਮਿਸ਼ਨ ਲਈਏ। ਐਫੀਡੇਵਿਟ ਦਾ ਮਤਲਬ ਇਹ ਹੈ, ਜਿਵੇਂ ਅੰਗਰੇਜ਼ਾਂ ਨੇ ਭਗਤ ਸਿੰਘ ਹੋਰਾਂ ਨੂੰ ਉਹਨਾਂ ਕਾਲਜਸ ਦੇ ਵਿੱਚ, ਉਹ ਵੀ ਬੜੀ ਸੋਹਣੀ ਗੱਲ ਹੈ ਕਿ ਉਹ ਵੀ ਪੰਜਾਬ ਯੂਨੀਵਰਸਿਟੀ ਸੀਗੀ ਲਾਹੌਰ ਚੋਂ, ਜਿੱਥੋਂ ਕੱਢਿਆ ਗਿਆ ਸੀ, ਉਹ ਕਾਲਜ ਉਹਦੇ ਥੱਲੇ ਹੀ ਸੀਗਾ। ਹੁਣ ਇਹ ਵੀ ਉਹ ਕਹਿ ਰਹੇ ਨੇ ਕਿ ਤੁਸੀਂ ਕਿਸੇ ਹਾਲ 'ਚ ਕਿਸੇ ਸਪੀਕਰ ਨੂੰ ਸੱਦ ਰਹੇ ਹੋ ਸੈਮੀਨਾਰ 'ਚ, ਤਾਂ ਉਹ ਸਭ ਤੋਂ ਪੁੱਛੋ ਸਪੀਕਰ ਕੌਣ ਹੋਊਗਾ, ਜਾਂ ਤੁਸੀਂ ਕੀ ਡਿਬੇਟ ਕਰੋਗੇ, ਤੁਸੀਂ ਕਿੰਨੀ ਕੁ ਉੱਚੀ ਆਵਾਜ਼ 'ਚ ਬੋਲੋਗੇ, ਉਹ ਇਹਨਾਂ ਤੋਂ ਪੁੱਛੋ। ਜਿਵੇਂ ਬੇਟੀ ਨੇ ਪਹਿਲੀ ਗੱਲ ਦੱਸਤੀ, ਗੱਲ ਉੱਠ ਚੁੱਕੀ ਹੈ, ਦੁਨੀਆ 'ਚ ਪਹੁੰਚ ਚੁੱਕੀ ਹੈ ਔਰ ਉਹਦੇ ਕਰਕੇ ਪਹਿਲੀ ਵਿਕਟ ਵੀ ਡਾਊਨ ਹੋਈ ਹੈ। ਪਰ ਇਹ ਵਿਕਟ ਡਾਊਨ ਨਹੀਂ ਹੋਏਗੀ। ਇਹ ਕਹਿਣਗੇ, ਅਸੀਂ ਪਰਸੋਂ ਹੀ ਗੱਲ ਕੀਤੀ ਸੀ ਆਪਾਂ ਬੈਠ ਕੇ ਕਿ ਕਿਤੇ ਕਹਿਣਗੇ ਆਹ ਮੰਗ ਮੰਨ ਲਈ, ਹੁਣ ਆਹ ਰਹਿਣ ਦਿਓ। ਸਾਡੀ ਮੇਨ ਮੰਗਾਂ ਕੀ ਨੇ ਇਹ ਬੱਚੇ ਹੀ ਕੱਲ ਨੂੰ ਦੱਸਣਗੇ। ਪਰ ਅਸੀਂ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦੇ ਕਿ ਸਾਡੀ ਸੈਂਟਰ ਤੋਂ ਕੀ ਮੰਗ ਹੋਊਗੀ, ਸਾਡੀ ਸਟੇਟ ਤੋਂ ਮੰਗ ਕੀ ਹੋਊਗੀ ਤੇ ਸਾਡੀ ਯੂਨੀਵਰਸਿਟੀ ਤੋਂ ਕੀ ਮੰਗ ਹੋਊਗੀ, ਉਹ ਅਸੀਂ ਕੱਲ ਇਹ ਬੱਚੇ ਹੀ ਕਲੀਅਰ ਕਰਨਗੇ। ਐਤਕੀ ਲੜਾਈ ਆਰ ਪਾਰ ਦੀ ਹੋਊਗੀ, ਕਿਉਂਕਿ ਅਸੀਂ ਇਹ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਲੋਕ ਇਸ ਯੂਨੀਵਰਸਿਟੀ ਦੇ ਨਹੀਂ ਹੋਏ, ਉਹ ਤਰਨਤਾਰਨ ਇਲੈਕਸ਼ਨ ਵਿੱਚ ਤਰਨਤਾਰਨ ਦੇ ਲੋਕਾਂ ਦੇ ਕਿਵੇਂ ਹੋ ਸਕਦੇ ਨੇ, ਉਹ ਪੰਜਾਬ ਦੇ ਕਿਵੇਂ ਹੋ ਸਕਦੇ ਨੇ, ਜਾਂ ਉਹ ਭਾਰਤ ਦੇ ਕਿਵੇਂ ਹੋ ਸਕਦੇ ਨੇ ਜਿਹੜੇ ਉਹਨਾਂ ਬੱਚਿਆਂ ਦੇ। ਮੈਂ ਹਮੇਸ਼ਾ ਹੀ ਬੋਲਦਾ ਰਹਿਣਾ, ਹਰ ਥਾਂ ਬੋਲਦਾ ਰਹਿਣਾ, ਪਰ ਮੈਂ ਚਾਹੂੰਗਾ ਇਹ ਸਾਰੇ ਜਣੇ ਆਪਦੇ ਐਕਸਪ੍ਰੈਸ਼ਨ ਨੂੰ ਦਾ, ਤੂੰ ਬੋਲ ਬੇਟਾ ਪਹਿਲਾਂ ਸਾਰਾ, ਫਿਰ ਕਿਸੇ ਦਾ ਵੀ ਜੀ ਕੀਤਾ ਪਲੀਜ਼ ਬੋਲਿਓ ਜੀ ਜੋ ਤੁਸੀਂ ਕਹਿਣਾ ਚਾਹੁੰਦੇ ਆ। ਪਰ ਇਹ ਬੇਟਾ ਤੁਹਾਨੂੰ ਬੈਠਣਾ ਕਿਉਂ ਪਿਆ, ਛੋਟੀ ਗੱਲ ਪਰ ਸਹੀ ਗੱਲ ਜਿਵੇਂ ਤੁਸੀਂ ਪਹਿਲਾਂ ਕੀਤੀ ਕਿ ਹੁਣ ਆਪਾਂ ਕਿੱਥੋਂ ਤੱਕ ਜਾਵਾਂਗੇ ਤੇ ਕਿਉਂ ਜਾਵਾਂਗੇ, ਜ਼ਰੂਰ।
ਮਤਲਬ ਜਿਵੇਂ ਹੀ ਅੱਜ ਹੱਕਾਂ ਉੱਤੇ ਡਾਕਾ ਮਾਰਿਆ ਜਾ ਰਿਹਾ ਹੈ, ਮਤਲਬ ਇਹ ਸਿਰਫ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਤੱਕ ਦਾ ਮਸਲਾ ਹੁਣ ਸੀਮਿਤ ਨਹੀਂ ਰਹਿ ਗਿਆ ਹੋਇਆ। ਜਦੋਂ ਹੱਕ ਲੁੱਟੇ ਜਾਂਦੇ ਨੇ, ਉਹ ਸਾਰੇ ਲੋਕਾਂ ਦੇ ਲੁੱਟੇ ਜਾਂਦੇ ਨੇ। ਮਤਲਬ ਬੋਲਣ ਦੀ ਆਜ਼ਾਦੀ ਸਾਡਾ ਬੁਨਿਆਦੀ ਹੱਕ ਹੈ। ਇੱਕ ਇਨਸਾਨ ਹੋਣ ਦੇ ਨਾਤੇ ਤੁਹਾਡਾ ਹੱਕ ਬਣਦਾ ਵੀ ਜੋ ਤੁਹਾਨੂੰ ਗਲਤ ਲੱਗਦਾ, ਤੁਸੀਂ ਉਹਦੇ ਖਿਲਾਫ ਬੋਲ ਸਕਦੇ ਹੋ। ਸਾਡੇ ਤੋਂ ਉਹ ਬੁਨਿਆਦੀ ਹੱਕ ਅੱਜ ਖੋਇਆ ਜਾ ਰਿਹਾ ਹੈ, ਜਿਸ ਹੱਕ ਦੇ ਲਈ ਸਾਡੇ ਜਿਹੜੇ ਮਤਲਬ ਵਾਰਿਸ ਰਹੇ ਨੇ, ਸਾਡੇ ਜਿਹੜੇ ਹੁਣ ਜਿਨ੍ਹਾਂ ਦੇ ਵਾਰਿਸ ਆਪਾਂ ਆ, ਜਿਹੜੇ ਸਾਡੇ ਸ਼ਹੀਦ ਰਹੇ ਨੇ, ਭਗਤ ਸਿੰਘ, ਕਰਤਾਰ ਸਰਾਭਾ, ਗਦਰੀ ਗੁਲਾਬ ਕੌਰ, ਉਹਨਾਂ ਦੇ ਵਾਰਿਸ ਆਪਾਂ, ਜਿਨ੍ਹਾਂ ਲੋਕਾਂ ਨੇ ਜਾਨਾਂ ਵਾਰੀਆਂ ਨੇ, ਮਤਲਬ ਉਹਨਾਂ ਨੇ ਜੁਰਤ ਕੀਤੀ ਹੈ ਵੀ ਅਸੀਂ ਗਲਤ ਨੂੰ ਗਲਤ ਕਹਾਂਗੇ, ਸਹੀ ਦੇ ਸਹੀ ਦੇ ਲਈ ਲੜਾਂਗੇ, ਆਪਣੀ ਜਾਨਾਂ ਤੱਕ ਦੇਵਾਂਗੇ।
ਪਰ ਬੇਟਾ, ਇੱਕ ਗੱਲ ਦੱਸਿਓ ਜੀ, ਜਿਹੜੇ ਆਪਾਂ ਉਹਨਾਂ ਦੇ ਵਾਰਸ ਹੈ ਕਿ ਆਪਾਂ ਚੁਣ ਕੇ ਆਏ ਜੇ ਮੁੱਖ ਮੰਤਰੀ ਜੇ ਤੋਂ ਪਹਿਲਾਂ ਵਾਲੇ ਬਹਿ ਗਏ ਉਹਨਾਂ ਨੂੰ ਵਾਰਸ ਅਸੀਂ ਕਰਤਾਰ ਸਿੰਘ ਸਰਾਭੇ ਦੇ, ਜਿਹੜਾ 100 ਸਾਲ ਪਹਿਲਾਂ ਸਨ ਫਰਾਂਸਿਸਕੋ ਦੇ ਵਿੱਚ ਪੜ੍ਹਦਾ ਹੋਇਆ, ਸ਼ਾਇਦ ਬਰਕਲੇ ਯੂਨੀਵਰਸਿਟੀ ਸੀ, ਉੱਥੋਂ ਆ ਕੇ ਇੱਥੇ ਦੁਨੀਆ ਦੇ ਪਹਿਲੇ ਪਾਇਲਟ ਬਣ ਕੇ ਤੇ ਜਰਨਲਿਸਟ ਬਣ ਕੇ, ਉਹ ਲੋਕ ਸਾਡੀ ਆਜ਼ਾਦੀ ਚ ਉਦੋਂ ਲੜਦੇ ਸੀ ਤੇ ਅਸੀਂ ਅੱਜ ਇਹੋ ਜਿਹੇ ਬੰਦਿਆਂ ਨੂੰ ਚੁਣੀ ਜਾਂਦੇ ਹਾਂ, ਇਹ ਕਿਉਂ?
ਹੁਣ ਇਹ ਚਾਹੁੰਦੇ ਨੇ। ਨਹੀਂ, ਹਾਂ, ਵਾਪਸ ਆਏ ਸੀ। ਹਾਂਜੀ ਹਾਂਜੀ, ਵਾਪਸ ਆਏ। ਨਹੀਂ, ਅੱਜ ਵੀ ਐਵੇਂ ਨਾ ਵੀ ਲੋਕਾਂ ਨੇ ਇਹਨਾਂ ਤੋਂ ਉਮੀਦ ਜਗਾ ਕੇ ਨਹੀਂ ਕੋਈ ਇਹਨਾਂ ਨੂੰ ਵੋਟ ਦਿੱਤੀ ਵੀ ਇਹ ਕੋਈ ਲੋਕਾਂ ਦਾ ਬਹੁਤ ਭਲਾ ਕਰ ਰਹੇ ਨੇ। ਅਸਲ 'ਚ ਲੋਕ, ਪੰਜਾਬ ਦੇ ਲੋਕ ਖਾਸ ਕਰ ਅੱਕ ਕੇ ਵੋਟ ਪਾਉਂਦੇ ਨੇ ਵੀ ਹੁਣ ਅਕਾਲੀ ਕੁਛ ਨਹੀਂ ਕਰ ਰਹੇ, ਚਲੋ ਕਾਂਗਰਸ ਨੂੰ ਲੈ ਆਉਣੇ ਆ, ਫਿਰ ਕਾਂਗਰਸ ਨੇ ਕੁਛ ਨਹੀਂ ਕੀਤਾ, ਚਲੋ ਹੁਣ ਭਗਵੰਤ ਮਾਨ ਨੂੰ ਲੈ ਆਉਣੇ ਆ।
ਹਰਾਉਣ ਲਈ ਪਾਉਂਦੇ ਨੇ।
ਅਸਲ 'ਚ ਲੋਕ ਅੱਕ ਕੇ ਵੀ ਦੂਜੇ ਨੂੰ ਨਹੀਂ ਜਿਤਾਉਣਾ ਵੀ ਉਹਨੇ ਕੁਛ ਨਹੀਂ ਕੀਤਾ, ਉਹ ਪੈਸੇ ਖਾਂਦੇ ਰਹੇ ਨੇ।
ਇਹਦਾ ਮਤਲਬ ਹੁਣ ਆਪਾਂ ਹਰਾਈਏ, ਹਰਾਉਣ ਤੋਂ ਪਹਿਲਾਂ ਇਹ ਸੋਚੀਏ ਜਿਤਾਉਣਾ ਕਿਹਨੂੰ।
ਲੋਕਾਂ ਮਤਲਬ ਆਪਾਂ ਸਭ ਤੋਂ ਵੱਡੀ ਤਾਕਤ ਜਿਹੜੀ ਹੈਗੀ ਉਹ ਲੋਕਾਂ ਦੇ ਏਕੇ ਵਿੱਚ ਹੁੰਦੀ ਹੈ। ਲੋਕਾਂ ਚੋਂ ਉੱਭਰੀ ਕੋਈ ਨੁਮਾਇੰਦਗੀ, ਲੋਕਾਂ ਚੋਂ ਉੱਭਰੀ ਕੋਈ ਮੂਵਮੈਂਟ ਹੋਵੇ ਜਿਹੜੀ ਸਾਰੇ ਹੱਕਾਂ ਬਾਰੇ ਗੱਲ ਕਰੇ। ਆਪਾਂ ਟੋਟਿਆਂ 'ਚ ਨਾ ਗੱਲ ਕਰੀਏ ਵੀ ਪਾਣੀ ਦਾ ਮਸਲਾ ਅੱਡ ਹੈ, ਯੂਨੀਵਰਸਿਟੀ ਦਾ ਮਸਲਾ ਅੱਡ ਹੈ। ਤੇ ਜਿਵੇਂ ਪੰਜਾਬ ਦੇ ਵਿੱਚ ਇਹ ਹੁਣ ਸਰਮਾਏਦਾਰਾਂ ਦੀਆਂ ਮਿਲਣੀਆਂ ਕਰਦੇ ਨੇ, ਪੰਜਾਬ ਦੇ ਵਿੱਚ ਜਿਹੜੇ ਅੰਬਾਨੀ ਅਡਾਨੀ ਹੈਗੇ ਨੇ ਹਨਾ, ਲੁਧਿਆਣੇ ਵਿੱਚ ਕਈ ਸਰਮਾਏਦਾਰ ਨੇ, ਜਲੰਧਰ 'ਚ ਕਈ ਨੇ, ਉਹਨਾਂ ਨੂੰ ਜਿਵੇਂ ਹੱਕ ਦੇ ਰਹੇ ਨੇ ਵੀ ਪੰਜਾਬ ਦੇ ਕਿਰਤੀ ਲੋਕਾਂ ਨੂੰ ਲੁੱਟੋ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਮਤਲਬ ਚਲਾਈਏ।
ਹੁਣ ਬੇਟਾ ਸਾਡੇ
ਉਹ ਸਾਰੀਆਂ ਗੱਲਾਂ ਜੁੜੀਆਂ ਹੋਈਆਂ।